ਅੱਜ ਦੀ ਜੀ ਬਹੁਤ ਮਹੱਤਵਪੂਰਨ ਮੇਨਟੈਂਸ ਦੀ ਸੰਗੇ ਕਿ ਜਿਹੜੇ ਇਲੈਕਸ਼ਨ ਹੋਏ ਹੈ ਉਹਦੇ ਵਿੱਚ ਸਾਨੂੰ ਮੋਟਾ ਘਟ ਕਿਉਂ ਪਈਆਂ ਹੈਗੀਆਂ ਸੋ ਇਹਦੇ ਤੇ ਸਾਰੇ ਗੱਲਬਾਤ ਹੋਈ ਸੀ ਤੇ ਅਸੀਂ ਇਸ ਨੇਤੇ ਪਹੁੰਚਿਆ ਕਿ ਇੱਕ ਤਾ ਪਹਿਲਾਂ ਅਸੀਂ ਇੱਥੇ ਇਲੈਕਸ਼ਨ ਲੜਿਆ ਨਹੀਂ ਹੈਗਾ ਹਰੇਕ ਮਹੱਲੇ ਦੇ ਵਿੱਚ ਸਾਡਾ ਜਥੇਦਾਰ ਹੋਣੇਗਾ ਤੇ ਇਹ ਵਜਾ ਕਰਕੇ ਇਹ ਸਾਨੂੰ ਮੂਟਾਂ ਘੱਟ ਪਈ ਹੈ ਤੇ ਅੱਗੇ ਤੋਂ ਅਸੀਂ ਖਬਰਦਾਰ ਹੋ ਗਏ ਹਾਂ ਕਿ ਹਰੇਕ ਮੰਡੇ ਦੇ ਵਿੱਚ ਅਸੀਂ ਜਥੇਬੰਦੀ ਤਕੜੀ ਬਣਾਵਾਂਗੇ ਤੇ ਸਾਰਾ ਕੁਝ ਕਰਾਂਗੇ ਤੇ ਆਪਣੇ ਪਾਰਟੀਆਂ ਨੂੰ ਤਾਕਤ ਵਿੱਚ ਲੈ ਕੇ ਆਵਾਂਗੇ ਇਹ ਚੀਜ਼ ਹੋ ਗਿਆ ਪੱਕੀ ਦੀ ਗੱਲ ਹੋਈ ਹੈ ਕਿ ਜਿਹੜੇ ਨਵੇਂ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਹਨ ਉਹਨਾਂ ਨੇ ਮੋਦੀ ਸਾਹਿਬ ਨੂੰ ਸੱਦਾ ਦਿੱਤੀ ਉਹ ਕੀਤੀ ਸੱਦਾ ਜੀ 7 ਦੇ ਲਈ ਕਿਉਂ ਦਿੱਤਾ ਕਿਉਂ ਕਰਕੇ ਇਹ ਸਟੈਬਲਿਸ਼ ਹੋ ਗਿਆ ਹੈ ਟਰੂਗੋ ਸਾਹਿਬ ਜਿਹੜੇ ਪਹਿਲਾ ਪ੍ਰਾਈਮ ਮਿਨਿਸਟਰ ਸੀ ਉਹਨਾਂ ਨੇ ਆਪਣੀ ਪਾਰਲੀਮੈਂਟ ਉੱਤਵਾ ਦੇ ਵਿੱਚ ਕਿਹਾ ਹੈ ਕਿ ਇੰਡੀਆ ਨੇ ਇੱਥੇ ਆ ਕੇ ਸਾਡੇ ਸਿੱਖ ਸਿਟੀਜ਼ਨਸ ਨੂੰ ਮਾਰਿਆ ਹੈਗਾ। ਸੋ ਇਹ ਕਤਲ ਬਹੁਤ ਪ੍ਰਮੁਖਤਾ ਦੇ ਨਾਲ ਕੀਤੀ ਗਈ ਹੈ। ਤੇ ਫਿਰ ਅਗੇ ਸਾਡੇ ਇਲੈਕਸ਼ਨ 14 ਸਾਲ ਤੋਂ ਐਸਪੀਸੀ ਦੇ ਨਹੀਂ ਕਰਾਏ ਜਾਂਦੇ ਤੇ ਸਿੱਖਾਂ ਦੀ ਜਮੂਰੀਅਤ ਕਤਲ ਕਰ ਦੁੱਤੀ ਹੈ ਹਿੰਦੂਤਵਾ ਨੇ। ਇਹ ਤਾਂ ਵੀ ਸਾਨੂੰ ਬਹੁਤ ਅਫਸੋਰਸ ਹੈ ਤੇ ਫਿਕਰ ਹੈ ਤੇ ਅਸੀਂ ਸੋਚਦੇ ਹਾਂ ਕਿ ਜਿਹੜੀ ਲੜਾਈ ਅਮਰੀਕਾ ਨੇ ਤੇ ਇਜ਼ਰਾਈਲ ਨੇ ਤੇ ਇਰਾਨ ਨੇ ਖੜੀ ਕਰ ਦਿੱਤੀ ਹੈ ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪਰਮਾਣੂ ਹਥਿਆਰ ਹੈਗੇ ਹਨ ਇਹਨਾਂ ਨੂੰ ਪਬਜੇ ਦੇ ਵਿੱਚ ਰੱਖਣਾ ਚਾਹੀਦਾ ਹੈ ਤੇ ਕੋਈ UN ਦੀ ਬੋਡੀ ਹੋਣੀ ਚਾਹੀਦੀ ਹੈ ਜੀ ਦੇ ਕੰਟਰੋਲ ਦੇ ਵਿੱਚ ਜਿਹੜੇ ਜਿਹੜੇ ਮਲਕਾਂ ਦੇ ਕੋਲੇ ਪਰਮਾਣੂ ਹਥਿਆਰ ਹੈ ਉਹ ਉਸ ਬੋਡੀ ਦੇ ਥੱਲੇ ਹੋਣ ਸੋ ਇਹ ਸਾਰਿਆਂ ਚ ਜਾਂਦੇ ਗੱਲ ਕੀਤੀ ਗਈ ਹੈ ਤੇ ਇਸ ਸਮਰੱਥਤਾ ਹੈ ਕਿ ਜੇਕਰ ਜਲੰਧਰ ਵੀ ਸ਼ਾਇਦ ਇਲੈਕਸ਼ਨ ਆ ਜਾਏ ਉਹਦੇ ਬਾਰੇ ਵੀ رائے ਕਰ ਰਹੇ ਹੈ ਕਿ ਉੱਥੇ ਆਪਾਂ ਨੇ ਲੜਨਾ ਹੈ ਤੇ ਨਹੀਂ ਲੜਨਾ ਡੇਰਾਵੰਦਾ ਕ腐ਸ਼ਨ ਦੇ ਵਿੱਚ ਫਸ ਗਿਆ ਆਮ ਪਾਰਟੀ ਦਾ ਉਹਦੇ ਬਾਰੇ ਅਸੀਂ ਸਮਝਦੇ ਹਾਂ ਕਿ ਉੱਥੇ ਵੀ ਬਾਈ ਇਲੈਕਸ਼ਨ ਹੋਊਗਾ ਤੇ ਹੁਣ ਜਿਹੜੀ ਪੰਜਾਬ ਦੀ ਗਵਰਨਰਟ ਹੈ ਇਹ ਸਿੱਧੀ ਕੇਜਰੀਵਾਲ ਤੇ ਦਿੱਲੀ ਦੇ ਬੰਦਿਆਂ ਨੇ ਇਹਦੇ ਤੇ ਕਬਜ਼ਾ ਕਰ ਲਿਆ ਤੇ ਹੁਣ ਕੇਜਰੀਵਾਲ ਸਾਹਿਬ ਰਜਿਸਟਰ ਸਬੰਦ ਮੈਂਬਰ ਬੰਨਾ ਚਾਹੁੰਦੇ ਹੈ ਤੇ ਸਾਰੇ ਪਾਲਿਸੀ ਇੱਥੇ ਬੈਠ ਕੇ ਚਲਾਈ ਜਾਂਦੇ ਆ ਦਿੱਲੀ ਤਾਂ ਕਿਹ ਗਰੀਬ ਆਲਸਾਬ ਹੁਣ ਰਹਿਦਾ ਹੀ ਨਹੀਂ ਇੱਥੇ ਅੰਧਿਆ ਮਸਾ ਪਾਕਿਸਤਾਨ ਨਾਲ ਜੋ ਵਿਦੇਸ਼ ਸਿਲੰਡਰ ਬਗੜ ਰਿਹਾ ਹੈ ਨਹੀਂ ਕਿਸੇ ਕੇ ਕੋ ਮੋਦ ਕੇ ਜਿ ਤਪਨੀ ਪੈ ਦੇਗਾ ਜਨ ਉਮਲੀ ਕਮਟੀਪਲੋ ਮਹਾਰਾਜਨ ਕਿਹ ਬੋਲੋ ਪਾਕਿਸਤਾਨ ਦੇ ਨਾਲ ਹਾਲਾਤ ਸਾਡੇ ਸਿੱਖਾਂ ਦੇ ਵਿਗੜਨੇ ਨਹੀਂ ਚਾਹੀਦੇ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਨਾ ਸੇ ਹਿੰਦੂ ਆ ਨਾ ਮੁਸਲਮਾਨ ਆ ਜਿਹੜਾ ਹੈ ਕੇ ਹਿੰਦੂ ਤੇ ਮੁਸਲਮਾਨ ਦਾ ਸਾਡੀ ਤਿੱਖੀ ਫੋਮ ਦਾ ਝਗੜਾ ਨਾ ਹਿੰਦੂ ਨਾਲ ਨਾ ਮੁਸਲਮਾਨ ਨਾਲ ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਰਿਸ਼ਤਾ ਵਧੀਆ ਰਹੇ ਪਾਕਿਸਤਾਨ ਦਾ ਜੋ ਕਰਤੇ ਸਾਡੇ ਸਾਰੇ ਗੁਰਦੁਆਰੇ ਉੱਥੇ ਹੈ ਸਾਡੀ ਪੰਜਾਬੀ ਜ਼ਬਾਨ ਉੱਥੇ ਹੈ ਸਾਡਾ ਸੱਭਿਆਚਾਰ ਉੱਥੇ ਹੈ ਉੱਥੇ ਸਾਡਾ ਸਾਡਾ ਇਤਿਹਾਸ ਹੈ ਤੇ ਅਸੀਂ ਸੰਬੰਧ ਵਾਪਸਾਂ ਤੋਂ ਨਹੀਂ ਤੋੜਨਾ ਚਾਹੁੰਦੇ ਕਿਸੇ ਵੀ ਕੀਮਤ 'ਤੇ ਮਾਸਾਵਾਏ ਆਪਣੇ ਰੱਠਿਆ ਜਾਰੂ ਤੋਂ ਪਾਰ ਕਿਹਾ ਕਿ ਕਿਸ ਤਰ੍ਹਾਂ ਦੇਖਦੇ ਨੇ ਕਿ ਕਾਰਵਾਈ ਨਹੀਂ ਕੀਤੀ ਰਹੀ ਕਿਉਂ ਗ੍ਰਿਫਟਾਰ ਕੀਤੇ ਸਾਨੂੰ ਤਾਂ ਪਤਾ ਨਹੀਂ ਲੱਗਿਆ ਖਾਲੀ ਪਰ ਇਹ ਦੁਬਿਧ ਸੁਵਿੰਦਰ ਕਹੇ ਜੇ ਕੋਈ ਮਰੀ ਅਗਰੇਸਟ ਕਰਕੇ ਨਾਲ ਲੱਗੀ ਅੰਗਰੇਜ਼ ਸਰ ਵਾਲੇ ਤਾਂ ਪਤਾ ਨਹੀਂ ਹੋਣਾ ਤਾਂ ਪਤਾ ਕਰਨਾ ਪਊਗਾ ਕਿ ਕਿਹੜੇ ਲੋਕੀਂ ਤੇ ਫੇਰੀ ਹੈ ਤੇ ਜਵਾਬ ਗੱਟਾ ਦਾ ਅਸਰ ਹੈ ਕਿ ਇਹ ਕਮੰਡ ਦੇ ਵਿੱਚ ਚੁਕਿੱਤਾ ਐਡੀ ਦੇ ਕੀਤਾ ਰੈਜਿਲੈਂਸ ਕ੍ਰੈਕਟਸ ਵੀ ਜਸ ਮੌਤ ਪਰ ਕੇਸ ਐਡੀ ਦੇ ਕੋਲ ਵੀ ਹੈਗਾ ਨਾਲ ਤੇ ਇਹ ਤਾਂ ਇਹ ਤਾਂ ਜਿਹੜੇ ਸਾਡੇ ਚੀਫ ਮਿਨਿਸਟਰ ਸਾਹਿਬ ਹੈ ਉਹਨਾਂ ਦੇ ਹੁਕਮ ਤੋਂ ਬੁੜਾ ਰੈਜਿਲੈਂਸ ਦੇ ਮੈਡੀਕਲ ਚਾਹਉਣਾ ਪੜਦਾ ਜੀ ਸੋ ਕੋਈ ਗਲਤ ਬਾਤ ਹੋਈ ਹੋਣੀ ਹੈ ਉਹ ਕਹਿੰਦੇ ਵੀ ਜਿਵੇਂ ਆ ਤੇ ਸੱਜੇ ਦੇ ਖਿਲਾਫ ਸੱਚ ਮੋਲ ਦਾ ਜੋ ਸਾਹਮਣੇ ਲਿਖਿਆ ਤਾਂ ਫਗਲਾ ਗੁੱਦ ਦੀ ਜਿੱਤੀ ਦੀ ਸਾਹਮਣੇ ਚੱਲਦੀ ਇਸ ਤਰ੍ਹਾਂ ਦਾ ਹੀ ਕਹਿ ਰਹੇ ਤੇ ਸੱਜੇ ਦੇ ਖਿਲਾਫ ਬੋਰਨਾ ਤਾਂ ਹਰੇਕ ਕੋਪੋਜੀਸ਼ਨ ਪਾਰਟੀ ਦਾ ਹੱਕਵੰਦਾ ਦਾ ਕੋਈ ਵੀ ਬੋਲਦਾ ਹੈਗਾ ਉਹ ਦਾ ਸੰਧਾਨਕਾ ਹੈਗਾ ਆਪਣੀ ਗੱਲ ਕਰਨੀ ਤੇ ਇਹ ਸਰਕਾਰ ਦੇ ਜਿਹੜੀਆਂ ਗਲਤੀਆਂ ਹੈਗੀਆਂ ਜਿਵੇਂ ਹੋਣਾ ਪਾਣੀਾਂ ਦੀ ਗੱਲ ਹੈ ਤੇ ਆਡੇ ਦਾ ਚੀਫ ਸੈਕਿਟੀ ਨੂੰ ਸਾਰਾ ਮਹਿਕਮਾ ਦੇ ਦਿੱਤਾ ਹੈ ਉਹਨ ਡਿਵੈਲਪਮੈਂਟ ਦਾ ਤੇ ਚੀਫ ਸਟਫਰ ਨੂੰ ਥੱਲੇ ਰੱਖਿਆ ਹੈ ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਥੋਟੀਆਂ ਹੈਗੀਆਂ ਤੇ ਜਿਹੜੀ ਸਮਗਲਿੰਗ ਹੁੰਦੀ ਹੈ ਹੁਣ ਤੁਸੀਂ ਦੇਖੋ ਕਿ ਪਿਸਤੌਲ ਤੇ ਬਹੁਤ ਵਧੀਆ ਸਲਾ ਪਾਕਿਸਤਾਨ ਤੋਂ ਆ ਰਹੇ ਤੇ ਜੇ ਡਿਮਾਂਡ ਹੈ ਕਿ ਐਸ ਦੀ ਤਦੇ ਆ ਰਹੇ ਆ ਤੇ ਡਿਮਾਂਡ ਚੋਂ ਐ ਇਹ ਸਰਡੀਅਨ ਇੰਟੈਲੀਜੈਂਸ ਜੁਨੀ ਦਾ ਸਲੀ ਕੀ ਕੀ ਖਰਾਬੀ ਹੈ ਤੇ ਦੂਜੇ ਪਾਸੇ ਜਿੰਨੇ ਵੀ ਹਿੰਦੂਆਂ ਦੀ ਇੰਡਸਟਰੀ ਹੈ ਉਹ ਸਾਡੇ ਪੰਜਾਬ ਤੋਂ ਬਾਹਰ ਜਾ ਰਹੀ ਹੈ ਤਾਂ ਮੇਰਾ ਮਤਲਬ ਹੈ ਜਿਹੜਾ ਅਸਲਾ ਆ ਰਿਹਾ ਹੈ ਹਿੰਦੂ ਸਾਰੇ ਬਾਹਰ ਜਾ ਰਹੇ ਪੰਜਾਬ ਨੂੰ ਛੱਡ ਕੇ ਇਹ ਸਾਡੀ ਸਮਝ ਤੋਂ ਬਾਹਰ ਹੈ ਤੇ ਇਹਦੇ ਉੱਤੇ ਸੈਂਟਰ ਨੂੰ ਜਵਾਬ ਦੇਣਾ ਚਾਹੀਦਾ ਸਾਨੂੰ ਕਿ ਹਾਲਾਤ ਇੰਨੇ ਖਰਾਬ ਕਿਉਂ ਹੋ ਗਏ ਹੈ ਕਿ ਇਹ ਜਿਹੜੀ ਸਥਿਤੀ ਬਣ ਗਈ ਹੈ ਕਿ ਅਸਲਾ ਬੇਤਿਹਾਸ਼ ਪਾਕਿਸਤਾਨ ਤੋਂ ਬਹੁਤ ਵਧੀਆ ਆ ਰਿਹਾ ਹੈ ਤੇ ਹਿੰਦੂ ਇੱਥੋਂ ਕਿਜਰਤ ਕਰ ਰਹੇ ਹੈ ਕੀ ਵਜ੍ਹਾ ਕੀ ਹੈ ਤੁਹਾਨੂੰ ਇਹ ਬਾਰੇ ਕੁਝ ਕਹਿਣਾ ਚਾਹੁੰਦਾ ਹਾਂ ਲੇਕਿਨ